Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਆਪਣੇ ਕੈਮਰਾਮੈਨ ਹਨੀ ਦੇ ਨਾਲ ਆ। ਇਸ ਵੇਲੇ ਅਸੀਂ ਚੀਮਾ ਚੌਂਕ ਪੁਲ ਦੇ ਕੋਲ ਹੈਗੇ ਆ, ਜਿੱਥੇ ਕੁਝ ਦੇਰ ਪਹਿਲਾਂ ਜਿਹੜਾ ਇੱਕ ਤੂੜੀ ਦਾ ਟਰੱਕ ਜਿਹੜਾ ਪਲਟ ਜਾਂਦਾ। ਟਰੱਕ ਪਲਟਣ ਦੇ ਨਾਲ ਜਿਹੜਾ ਹੈ ਕਈ ਘੰਟੇ ਇੱਥੇ ਜਾਮ ਲੱਗ ਜਾਂਦਾ ਵਾ। ਤਾਂ ਹੁਣ ਦੱਸ ਦਈਏ, ਲੁਧਿਆਣਾ ਸ਼ਹਿਰ ਦੇ ਵਿੱਚ ਵੱਡੇ ਓਵਰਲੋਡ ਟਰੱਕ ਜਿਹੜੇ ਹੈਗੇ ਨੇ ਉਹ ਨਿਕਲਦੇ ਨੇ, ਤੂੜੀ ਦੇ ਭਰ ਭਰ ਕੇ ਓਵਰਲੋਡਡ ਟਰੱਕ ਨਿਕਲਦੇ ਨੇ, ਲੇਕਿਨ ਟ੍ਰੈਫਿਕ ਪੁਲਿਸ ਉਹਨਾਂ ਵੱਲ ਕੋਈ ਵੀ ਧਿਆਨ ਨਹੀਂ ਦਿੰਦੀ ਹੈ। ਲੇਕਿਨ ਜਿਸ ਦਾ ਖਮਿਆਜਾ ਅੱਜ ਚੀਮਾ ਚੌਂਕ ਦੇ ਨਿਵਾਸੀ ਲੋਕਾਂ ਨੂੰ ਭੁਗਤਣਾ ਪੈ ਗਿਆ, ਜੋ ਇਸ ਰੋਡ ਤੋਂ ਜਾ ਰਹੇ ਸੀਗੇ, ਜਿਸ ਕਰਕੇ ਕਈ ਘੰਟੇ ਇੱਥੇ ਜਾਮ ਲੱਗਾ ਰਿਹਾ। ਲੇਕਿਨ ਇਸ ਸਮੇਂ ਚੌਂਕ ਜ਼ਰੂਰ ਨਹੀਂ ਸਰਵਿਸ ਲਾਈਨ ਉਹ ਇਹ ਖਾਲੀ ਜ਼ਰੂਰ ਕਰ ਦਿੱਤੀ ਗਈ ਹੈ, ਇੱਥੇ ਆਵਾਜਾਈ ਜਿਹੜੀ ਇੱਥੋਂ ਲੰਘਾ ਦਿੱਤੀ ਗਈ ਸੀਗੀ। ਲੇਕਿਨ ਤਸਵੀਰ ਜਿਹੜੀ ਤੁਹਾਨੂੰ ਦਿਖਾਣੀ ਲਾਜ਼ਮੀ ਵੀ ਸੀਗੀ ਕਿ ਇਹ ਓਵਰਲੋਡਡ ਟਰੱਕਾਂ ਦੇ ਉੱਤੇ ਟ੍ਰੈਫਿਕ ਪੁਲਿਸ ਦੀ ਕੋਈ ਵੀ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਜਾਂਦੀ। ਤੇ ਓਵਰਲੋਡਡ ਜਿਹੜਾ ਇੱਥੇ ਤੂੜੀ ਦੇ ਟਰੱਕ ਪਲਟਿਆ, ਜਿਸ ਦੇ ਵਿੱਚ ਜਿਹੜੇ ਸਵਾਰ ਸੀਗੇ ਉਹਨਾਂ ਉਹ ਜ਼ਖਮੀ ਹੋ ਗਏ। ਤੇ ਸੁਣੋ ਨਿਵਾਸੀ ਲੋਕ ਕੀ ਕਹਿ ਰਹੇ ਨੇ ਤੇ ਤੂੜੀ ਦੇ ਟਰੱਕ ਦੇ ਹਾਲਾਤ ਕਰੇ ਕਿੰਨਾ ਵੱਡਾ ਜਾਮ ਜਿਹੜਾ ਲੱਗਿਆ।
ਇਹ ਕੀ ਗੱਲਬਾਤ ਹੋਈ ਜਿਹੜਾ ਟਰੱਕ ਪਲਟ ਗਿਆ, ਕਦੋਂ ਦੀ ਘਟਨਾ ਹੈ ਜੀ?
ਇਹ ਇਹ ਜੀ ਤੜਕੇ ਕਹਿੰਦੇ ਆ ਚਾਰ ਕੁ ਵਜੇ ਕੁਛ ਹੋਇਆ ਇੱਥੇ ਵੀ ਇਹ ਰੋਂਗ ਸਾਈਡ ਉਧਰੋਂ ਆ ਕੇ ਸਿੱਧਾ ਆ ਕੇ ਰੋਂਗ ਸਾਈਡ ਇੱਧਰ ਆ ਕੇ ਪਲਟ ਗਿਆ।
ਹੂੰ।
ਤੇ ਬਾਕੀ ਦੇਖੋ ਜੀ ਹੁਣ।
ਤੇ ਕਿ- ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਸੀ?
ਇਹ ਇੱਧਰੋਂ ਹੀ ਆਇਆ ਜੀ, ਜਗਰਾਉਂ ਵੱਲੋਂ ਆਉਂਦੇ ਆ ਇਹ ਤੇ ਇੱਥੇ ਆਪਣੇ ਤਾਜਪੁਰ ਰੋਡ ਤੇ ਹੀ ਜਾਂਦੇ ਨੇ ਟਰੱਕ ਇਹ।
ਹੂੰ। ਅੱਛਾ ਜੀ।
ਤੇ ਬਸ ਹੋਰ ਕਾਰਨ ਜੀ ਕੋਈ ਨੀਂਦ ਆਈ ਲੱਗ ਸਕਦੀ ਹੈ ਬੰਦੇ ਨੂੰ,
ਕਾ- ਕਾਰਨ ਕੀ ਲੱਗਦਾ ਸੀ ਵੀ ਇਹ?
ਅੱਛਾ ਜੀ।
ਝੋਕਾ ਵੀ ਲੱਗ ਸਕਦਾ ਜਾਂ ਕੋਈ ਗ- ਅੱਗੇ ਕੋਈ ਗਾਂ ਮੱਝ ਕੁਛ ਆ ਗਿਆ। ਹੁਣ ਹੁਣ ਰਾਤ ਦਾ ਤੜਕੇ ਦਾ ਟਾਈਮ, ਕੁਛ ਪਤਾ ਨਹੀਂ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਚਾਰ ਕੁ ਵਜੇ ਦੀ ਕਹਿੰਦੇ ਜੀ ਤੜਕੇ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਨੁਕਸਾਨ ਹੋਇਆ ਕਹਿੰਦੇ ਜੀ, ਸੁਣਿਆ ਮਤਲਬ ਅਸੀਂ ਹਲੇ ਪਤਾ ਨਹੀਂ, ਬਾਕੀ ਹਲੇ ਪਤਾ ਨਹੀਂ ਕੁਛ।
ਹੂੰ।
ਅੱਛਾ, ਇਹ ਲੱਗਦਾ ਵੀ ਹੁਣ ਟ੍ਰੈਫਿਕ ਦਾ ਕਿੱਦਾਂ ਕੰਟਰੋਲ ਕੀਤਾ ਹੈ?
ਅਸੀਂ ਵੀ ਟ੍ਰੈਫਿਕ ਦਾ ਸਰ ਦੇਖੋ ਟਰੱਕ ਭਰਿਆ ਪਿਆ, ਲੋਡ ਆ ਪੂਰਾ ਫੱਕ ਦਾ, ਚੌਲਾਂ ਦੀ ਦਾ, ਤੇ ਖਾਲੀ ਹੋਊਗਾ ਇਹ, ਉਸ ਤੋਂ ਬਾਅਦ ਫਿਰ।
ਹੈ ਕੀ ਟਰੱਕ ਦੇ ਵਿੱਚ?
ਇਹ ਤੂੜੀ ਦੀ ਫੱਕ ਆਈ, ਉਹਦੀ ਚੌਲਾਂ ਦੀ ਫੱਕ ਹੁੰਦੀ ਆ ਆਪਣੀ।
ਇਹ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ? ਤੇ ਤੁਸੀਂ ਆਪਣੇ ਟਰੱਕ ਦਾ ਕੀ?
ਨਹੀਂ, ਟਰੱਕ ਵਾਈਜ਼ ਤਾਂ ਇੱਥੇ ਹੀ ਆਹ ਕੰਮ ਕਰਦੇ ਆ, ਜੌਬ ਕਰਦੇ ਆ ਇੱਥੇ, ਤੇ ਅਸੀਂ ਤਾਂ ਦੇਖਣ ਆਇਆ ਵੀ ਕੋਈ ਕਿੱਦਾਂ ਇਹ ਐਕਸੀਡੈਂਟ ਕਿੱਦਾਂ ਹੋਇਆ ਲੱਗਦਾ। ਹਾਂਜੀ।
ਸਰ, ਕੀ ਗੱਲਬਾਤ ਹੋਈ ਹੈ? ਟਰੱਕ ਪਲਟੇ, ਕਿੰਨੇ ਵਜੇ ਦੀ ਘਟਨਾ ਹੈ ਜੀ ਇਹ?
ਇਹ ਮਹਾਰਾਜ ਜੀ, ਇਹ ਰਾਤ ਦੀ ਗਿਆ ਬਾਰਾਂ ਵਜੇ ਤੋਂ ਬਾਅਦ।
ਅੱਛਾ ਜੀ। ਤੇ ਕੀ ਗੱਲਬਾਤ ਹੋਈ ਸੀ, ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਟਰੱਕ?
ਇਹ ਟਰੱਕ ਉਧਰੋਂ ਆਏ ਸੀ ਮੋਗੇ ਤੋਂ ਤੇ ਇੱਥੇ ਲੁਧਿਆਣੇ ਖਾਲੀ ਕਰਨਾ।
ਅੱਛਾ ਜੀ।
ਬਸ।
ਤੇ ਜਿਹੜਾ ਐਕਸੀਡੈਂਟ ਹੋਇਆ, ਕਾ- ਕਾਰਨ ਕੀ ਰਿਹਾ ਜੀ ਐਕਸੀਡੈਂਟ ਦਾ?
ਤੇ ਕਿੰਨੇ ਕਿੰਨੇ ਲੋਕਾਂ ਨੂੰ ਸੱਟਾਂ ਲੱਗੀਆਂ?
ਇਹ ਕਾਰਨ ਤਾਂ ਡਰਾਈਵਰ ਹੀ ਦੱਸ ਸਕਦਾ।
ਅੱਛਾ ਜੀ। ਤੇ ਕਿੰਨੇ ਕੁ ਜਿਹੜੇ ਲੋਕ ਜ਼ਖਮੀ ਹੋਏ?
ਜ਼ਖਮੀ ਜ਼ੁਖਮੀ ਕੋਈ ਨਹੀਂ ਗਾ, ਬਸ ਸੱਟਾਂ ਕਿਸੇ ਦੇ ਮਾੜੀਆਂ ਮੋਟੀਆਂ ਜ਼ਰੂਰ ਜਿਹੜੀਆਂ ਨਾਲ ਸੀਗੀਆਂ ਉਹ
ਲੱਗੀ ਕਿ
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਹਾਂ, ਨਹੀਂ ਨਹੀਂ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਿਹਾ ਸੀ?
ਮੋਗੇ ਤੋਂ ਆਈ ਭਰ ਕੇ ਜੀ, ਇੱਥੇ ਤਾਜਪੁਰ ਰੋਡ ਤੇ ਜਾਣਾ ਸੀ।
ਹੂੰ। ਹੂੰ। ਤੇ ਇਹ ਜਿਹੜਾ ਪਲਟੇ ਕਾਰਨ ਕੀ ਰਿਹਾ ਜੀ?
ਕਾਰਨ ਇੱਥੇ ਜੰਪ 'ਚ ਵੱਜੀ ਗੱਡੀ, ਮੂਹਰੇ ਕਾਰ ਜਾਂਦੀ ਸੀ, ਕਾਰ ਨੇ ਮਾਰ ਲਈ ਬ੍ਰੇਕ ਇਹਨੂੰ ਪਾਸ ਕਰਕੇ।
ਅੱਛਾ ਜੀ। ਹੂੰ।
ਜਦੋਂ ਜੰਪ 'ਚ ਵੱਜੀ ਗੱਡੀ, ਇੱਕਦਮ ਬ੍ਰੇਕ ਮਾਰੀ ਕਿ ਡਰਾਈਵਰ ਨੇ, ਪਟਾ ਟੁੱਟ ਗਿਆ। ਪਟਾ ਟੁੱਟਣ ਨਾਲ ਗੱਡੀ ਕੰਟਰੋਲੋਂ ਬਾਹਰ ਹੋ ਗਈ।
ਹੂੰ।
ਫਿਰ ਉਹਨੇ ਕਾਰ ਵੀ ਭਜਾ ਲਈ ਉਦੋਂ ਤੇ ਗੱਡੀ ਇੱਥੋਂ ਦੀ ਆਏ ਆ ਕੇ ਇੱਧਰ ਆ ਕੇ ਪਲਟ।
ਤੇ ਕਾਰ ਵਾਲਾ ਭੱਜ ਗਿਆ?
ਕਾਰ ਵਾਲੇ ਤਾਂ ਮੂਹਰੇ ਸੀਗੇ, ਹੁਣ ਤਾਂ ਬਚਣਾ ਹੀ ਸੀ।
ਅੱਛਾ, ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਵੀਰ ਜੀ, ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਜੀ ਨਹੀਂ, ਜਾਣੇ ਨਹੀਂ।
ਕਿੰਨੇ ਲੋਕਾਂ ਨੂੰ ਸੱਟਾਂ ਲੱਗੀਆਂ ਨੇ?
ਇਹ ਮਾੜੀਆਂ ਮੋਟੀਆਂ ਜਿਹੀਆਂ ਜਿਹੜੇ ਗੱਡੀ ਦੇ ਵਿੱਚ ਸੀਗੇ, ਮਾੜੀਆਂ ਮੋਟੀਆਂ ਝਰੀਟਾਂ ਝੂਟਾਂ।
ਡਰਾਈਵਰ ਸਹੀ ਸਲਾਮਤ ਹੈ?
ਹਾਂਜੀ ਹਾਂਜੀ, ਸਹੀ ਸਲਾਮਤ ਡਰਾਈਵਰ।
ਤੇ ਜਿਹੜੇ ਗੱਡੀ ਦੇ ਵਿੱਚ ਉਹਨਾਂ ਨੂੰ ਲੱਗੀ ਹੈ?
ਕਿ ਇਹ ਕਿਹੜੀ ਜਗ੍ਹਾ ਹੋਇਆ ਵੀਰੇ?
ਹਾਂ, ਉਹ ਮਾੜੀਆਂ ਮੋਟੀਆਂ। ਇਹ ਆ ਲੁਧਿਆਣਾ ਜੀ।
ਲੁਧਿਆਣਾ ਕਹਿਣਾ ਮੈਂ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.